ਥਾਣਾ ਫਿਲੌਰ ਦੀ ਪੁਲਿਸ ਵੱਲੋਂ ਜੀਟੀ ਰੋਡ ਹਾਈਵੇ ਤੇ ਰਾਹਗੀਰਾਂ ਨੂੰ ਲੁੱਟਣ ਵਾਲੇ ਦੋ ਵਿਅਕਤੀਆਂ ਨੂੰ ਚਾਰ ਮੋਬਾਈਲ ਅਤੇ ਇੱਕ ਮੋਟਰਸਾਈਕਲ ਸਮੇਤ ਕੀਤਾ ਕਾਬੂ। ਜਤਨਾਸੀ ਕਿ ਜ਼ਿਲ੍ਹਾ ਜਲੰਧਰ ਦੇ ਉੱਚ ਅਧਿਕਾਰੀਆਂ ਵੱਲੋਂ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸਰਦਾਰ ਸਰਵਣ ਸਿੰਘ ਬੱਲ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਖੋਹ ਵਿੱਚ ਵਰਤਿਆ ਗਿਆ ਇੱਕ ਮੋਟਰਸਾਈਕਲ ਅਤੇ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਹਨ। ਪੁਲਿਸ ਪਾਰਟੀ ਵੱਲੋਂ ਸਪੈਸ਼ਲ ਚੈਕਿੰਗ ਦੌਰਾਨ ਗੁਰਪ੍ਰੀਤ ਉਰਫ ਬੱਗਾ ਪੁੱਤਰ ਗੋਰਖਾ ਰਾਮ ਵਾਸੀ ਪਿੰਡ ਚਾਹਲ ਕਲਾਂ ਥਾਣਾ ਮੁਕੰਦਪੁਰ ਜ਼ਿਲ੍ਹਾ ਐਸਬੀਐਸ ਨਗਰ ਅਤੇ ਮਨਦੀਪ ਸਿੰਘ ਉਰਫ ਮਨੀ ਪੁੱਤਰ ਸੁਰਜੀਤ ਸਿੰਘ ਵਾਸੀ ਚਾਹਲ ਕਲਾਂ ਥਾਣਾ ਮੁਕੰਦਪੁਰ ਜ਼ਿਲ੍ਹਾ ਐਸਬੀਐਸ ਜੋ ਲੁੱਟ ਖੋਹ ਦੀਆਂ ਅਤੇ ਚੋਰੀ ਦੀਆਂ ਵਾਰਦਾਤਾਂ ਕਰਨ ਦੇ ਆਦੀ ਹਨ ਅਤੇ ਇਹ ਦੋਨੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਲਈ ਫਿਲੌਰ ਏਰੀਆ ਵਿੱਚ ਘੁੰਮ ਰਹੇ ਸਨ, ਜੋ ਪੁਲਿਸ ਨੂੰ ਮਿਲੀ ਪੁਖਤਾ ਜਾਣਕਾਰੀ ਦੇ ਆਧਾਰ ਤੇ ਗੁਰਪ੍ਰੀਤ ਸਿੰਘ ਉਰਫ ਬੱਗਾ ਪੁੱਤਰ ਗੋਰਖਾ ਰਾਮ ਵਾਸੀ ਚਾਹਲ ਕਲਾਂ ਥਾਣਾ ਮੁਕੰਦਪੁਰ ਜ਼ਿਲ੍ਹਾ ਐਸਬੀਐਸ ਨਗਰ ਅਤੇ ਮਨਦੀਪ ਸਿੰਘ ਉਰਫ ਮਨੀ ਪੁੱਤਰ ਸੁਰਜੀਤ ਸਿੰਘ ਵਾਸੀ ਚਾਹਲ ਕਲਾਂ ਥਾਣਾ ਮੁਕੰਦਪੁਰ ਜ਼ਿਲ੍ਹਾ ਐਸਬੀਐਸ ਨਗਰ ਨੂੰ ਕਾਬੂ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਮੋਟਰਸਾਈਕਲ ਖੋਹ ਵਿੱਚ ਵਰਤਿਆ ਅਤੇ ਖੋਹ ਕੀਤੇ ਹੋਏ ਚਾਰ ਮੋਬਾਈਲ ਫੋਨ ਬਰਾਮਦ ਕਰਕੇ ਮੁਕੱਦਮਾ ਨੰਬਰ ਤਿੰਨ ਸੌ ਬੱਤੀ ਮਿਤੀ ਦਸ ਬਾਰਾਂ ਵੀਹ ਸੌ ਚੌਵੀ ਜੁਰਮ ਤਿੰਨ ਸੌ ਨੌ ਬਟਾ ਚਾਰ ਬਟਾ ਪੰਜ ਬਟਾ ਛੇ ਬੀ ਐਨ ਐਸ ਧਾਰਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ। ਜੋ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਾਰਦਾਤਾਂ ਕਰਨ ਦਾ ਮੁੱਖ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਬੱਗਾ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਜੀਟੀ ਰੋਡ ਹਾਈਵੇ ਤੇ ਤੇਜ਼ ਹਥਿਆਰਾਂ ਦਾ ਡਰਾਵਾ ਦੇ ਕੇ ਕਰਦੇ ਸੀ ਅਤੇ ਇਹ ਸਾਰਾ ਕੁਝ ਨਸ਼ੇ ਦੀ ਪੂਰਤੀ ਲਈ ਕਰਦੇ ਹਨ। ਇਹ ਮੋਟਰਸਾਈਕਲ ਚੋਰੀ ਕਰਕੇ ਅਤੇ ਮੋਬਾਈਲ ਫੋਨ ਖੋਹ ਕਰਕੇ ਅੱਗੇ ਪ੍ਰਵਾਸੀਆਂ ਵਿਅਕਤੀਆਂ ਨੂੰ ਸਸਤੇ ਭਾਅ 'ਤੇ ਵੇਚ ਦਿੰਦੇ ਸੀ, ਜੋ ਹੁਣ ਤੱਕ ਇਹਨਾਂ ਦੋਸ਼ੀਆਂ ਪਾਸੋਂ ਛੇ ਕਰੀਬ ਵਾਰਦਾਤਾਂ ਟਰੇਸ ਕੀਤੀਆਂ ਜਾ ਚੁੱਕੀਆਂ ਹਨ, ਜੋ ਇਹਨਾਂ ਦੋਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਡੀਐਸਪੀ ਸਾਹਿਬ, ਤੁਸੀਂ ਇੱਕ ਲੁੱਟਾਂ ਖੋਹ ਕਰਨ ਵਾਲਾ ਜ- ਦੋ ਕਾਬੂ ਕੀਤਾ ਹੈਗਾ ਤੇ ਦੋ ਨੰਬਰ ਤੁਸੀਂ ਕਾਬੂ ਕੀਤੇ ਹੈਗੇ ਆ। ਸਰ, ਕਿੱਥੋਂ ਕਾਬੂ ਕੀਤੇ ਹੈਗੇ ਆ, ਕੀ ਕੀ ਇਹਨਾਂ ਤੋਂ ਚੀਜ਼ਾਂ ਬਰਾਮਦ ਹੋਈਆਂ, ਕਿੰਨੀਆਂ ਕੁ ਵਾਰਦਾਤਾਂ ਇਹ ਮੰਨ ਚੁੱਕੇ ਹੈਗੇ ਸਰ?
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਵਿੱਚ ਥਾਣਾ ਮੁਖੀ ਫਿਲੌਰ ਇੰਸਪੈਕਟਰ ਰਜੀਵ ਕਪੂਰ ਤੇ ਉਹਨਾਂ ਦੀ ਟੀਮ ਨੇ, ਜਿਸ ਵਿੱਚ ਐਸਆਈ ਨਿਰਮਲ ਸਿੰਘ ਹੈਗਾ, ਇਹਨਾਂ ਨੇ ਦੋ ਅ, ਵੱਖ-ਵੱਖ ਪਰਚੇ ਦਿੱਤੇ ਨੇ। ਇੱਕ ਤੇ ਗਰੋਹ ਸੀ ਜਿਹੜਾ ਕਿ ਲੁੱਟਾਂ ਖੋਹਾਂ ਜਿਹੜੀਆਂ ਲਿੰਕਸ ਰੋਡ ਦੇ ਉੱਤੇ ਤੇ ਮੇਨ ਜੀਟੀ ਰੋਡ ਦੇ ਉੱਤੇ ਅ, ਲੁੱਟਾਂ ਖੋਹਾਂ ਕਰਦਾ ਸੀ, ਇਹਨਾਂ ਨੂੰ ਕਾਬੂ ਕੀਤਾ ਹੈਗਾ।
ਤੇ ਇੱਕ ਜਿਹੜਾ ਸੀ ਇੱਕ ਆਪਰੇਸ਼ਨ ਦੇ ਦੌਰਾਨ ਪਿੰਡ ਚੱਕ ਸਾਬੂ ਸੌ ਗੋਲੀ ਬਰਾਮਦ ਕੀਤੀ ਹੈ ਨਸ਼ੇ ਦੀ। ਇਹ ਦਰਬਾਰਾ ਸਿੰਘ ਬਾਰਾ ਜਿਹੜਾ ਸੀ, ਕਾਫੀ ਦੇਰ ਤੋਂ ਇਹਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਇਹਨੂੰ ਗ੍ਰਿਫਤਾਰੀ ਗ੍ਰਿਫਤਾਰ ਕਰਨ ਦੇ ਵਿੱਚ ਜਿਹੜਾ ਵਾ ਉਹ ਕਾਮਯਾਬੀ ਹਾਸਲ ਕੀਤੀ ਹੈ।
ਠੀਕ ਹੈ ਸਰ, ਜਿਹੜੇ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ, ਬੇਸਿਕਲੀ ਹੈ ਕਿੱਥੇ ਸਰ ਇਹ?
ਇਹ ਚਾਹਲ ਕਲਾਂ ਪਿੰਡ ਪੈਂਦਾ ਹੈਗਾ ਥਾਣਾ ਮੁਕੰਦਪੁਰ ਦੇ ਵਿੱਚ।
ਜੀ।
ਇਹ ਸ਼ਹੀਦ ਭਗਤ ਸਿੰਘ ਨਗਰ ਤੋਂ ਹੈਗਾ। ਇਹ ਦੋਨੋਂ ਹੀ, ਇਹ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਉਹ ਵੀ ਬਹੁਤ ਮਾੜਾ ਹੈ। ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਨੇ। ਇਹ ਗੁਰਪ੍ਰੀਤ ਸਿੰਘ ਹੈ, ਇੱਕ ਮਨਦੀਪ ਸਿੰਘ ਹੈ, ਦੋਨੋਂ ਜਿਹੜੇ ਚਾਹਲ ਕਲਾਂ ਦੇ ਰਹਿਣ ਵਾਲੇ ਨੇ।
ਠੀਕ ਹੈ ਸਰ, ਇਹਨਾਂ ਤੋਂ ਬਰਾਮਦ ਕੀ ਹੋਈ ਸਰ ਇਹਨਾਂ ਤੋਂ?
ਇਹਨਾਂ ਤੋਂ ਅਸੀਂ ਜਿਹੜਾ ਲੁੱਟਾਂ ਖੋਹਾਂ ਕਰਦੇ ਸੀ, ਉਹਦੇ ਵਿੱਚ ਅਸੀਂ ਇਹਨਾਂ ਕੋਲ ਚਾਰ ਮੋਬਾਈਲ ਬਰਾਮਦ ਕੀਤੇ ਨੇ, ਜਿਹੜੇ ਕਿ ਇਹ ਸਪੈਸ਼ਲੀ ਲੜਕੀਆਂ ਕੋਲ ਖੋਹਦੇ ਸੀ ਤੇ ਅੱਗੇ ਵੇਚ ਦਿੰਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ।
ਠੀਕ ਹੈ ਸਰ, ਕੋਈ ਪੁਲਿਸ ਰਿਮਾਂਡ ਹੈ ਇਹਦਾ ਕੋਈ?
ਹਾਂ, ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ। ਇਸ ਤੋਂ ਬਾਅਦ ਇਹਨਾਂ ਦਾ ਹੋਰ ਪੁੱਛਗਿੱਛ ਕੀਤੀ ਜਾਵੇਗੀ ਸਖਤੀ ਨਾਲ ਤੇ ਇਹ ਵਾਰਦਾਤਾਂ ਜਿਹੜੀਆਂ ਹੋਰ ਟਰੇਸ ਕੀਤੀਆਂ ਜਾਣਗੀਆਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।